ਹੋਰ ਫਿਰ ਵੀਰ, ਕੀ ਸੋਚੀ ਜਾਂਦੇ ਪੱਥਰ ਦੇਖ ਕੇ?
ਓਏ ਪੱਥਰਾਂ ਨੂੰ ਵੇਖ ਕੇ ਨਹੀਂ ਗੋਪੇ ਸੋਚਣ ਡਿਆ ਮੈਂ, ਇਹਨਾਂ ਤੇ ਊਂ ਕਿਤੇ ਧਿਆਨ ਤੁਰ ਗਿਆ ਸੀ।
ਹੂੰ। ਮੈਨੂੰ ਤਾਂ ਐ ਲੱਗਦਾ ਮੈਂ ਜਿਵੇਂ ਧੰਨਾ ਭਗਤੀ ਬਣਿਆ ਬੈਠਾ ਵਾਂ ਕਿਤੇ, ਅੱਜ ਮੈਂ ਰੱਬ ਨੂੰ ਮਨਾ ਕੇ ਹੀ ਹਟੇਗਾ।
ਨਹੀਂ ਨਹੀਂ ਨਹੀਂ, ਗੱਲ ਪਤਾ ਕੀ ਏ?
ਹੂੰ।
ਇਹ ਗੋਪੇ ਧੰਨੇ ਭਗਤ ਦੀ ਆਪਾਂ ਜੇ ਗੱਲ ਕਰੀਏ ਨਾ, ਉਹਨੇ ਵੀ ਸੱਚੇ ਮਨੋਂ ਧਿਆਇਆ ਸੀ।
ਹੂੰ। ਹੂੰ।
ਉਹਨੇ ਇਹ ਇੱਕ ਕਹਾਣੀ ਨਹੀਂ ਹੈਗੀ, ਇਹ ਇੱਕ ਸੱਚਾਈ ਏ, ਲੋਕਾਂ ਨੂੰ ਦੱਸਣ ਵਾਸਤੇ ਇੱਕ ਐਗਜ਼ਾਮਪਲ ਮਸਾਇਲ ਦਿੱਤੀ ਉਹ ਬੰਦੇ ਨੇ ਚੀਜ਼ ਦੀ ਵੀ ਆਪਾਂ ਜਿਹੜੀ ਮਰਜ਼ੀ ਚੀਜ਼ ਦੀ ਦਿਲੋਂ ਪੂਜਾ ਕਰ ਲਈਏ।
ਕਿਵੇਂ? ਹੂੰ।
ਜਿਵੇਂ ਕਹਿੰਦੇ ਨਹੀਂ, ਆਪਣੇ ਮਾਂ ਪਿਓ ਦੀ ਦਿਲੋਂ ਪੂਜਾ ਕਰ ਲਈਏ ਤੇ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਮੱਥਾ ਟੇਕਣ ਦੀ ਲੋੜ ਨਹੀਂ।
ਹੂੰ।
ਧੰਨੇ ਭਗਤ ਨੇ ਪੱਥਰ ਦੀ ਸੇਵਾ ਕੀਤੀ ਸੀ ਦਿਲੋਂ।
ਹੂੰ।
ਉਹਨੇ ਇੱਕ ਮਨ ਇੱਕ ਚਿੱਤ ਹੋ ਕੇ ਇਹ ਚੀਜ਼ ਨੂੰ ਇਹ ਮੰਨਿਆ ਸੀ ਵੀ ਤੂੰ ਹੀ ਰੱਬ ਏ।
ਹੂੰ। ਠੀਕ ਹੈ।
ਲੱਗੀ ਸਮਝ? ਤੇ ਜਿਹੜੇ ਬੰਦੇ ਨੇ ਉਹਨੂੰ ਰੱਬ ਕਹਿ ਕੇ ਵੇਚਿਆ ਵੀ ਹਾਂ ਆ ਲੈ ਜਾ, ਮੈਂ ਤਾਂ ਇਹਦੇ ਕਰਕੇ ਮਾਲਾ ਮਾਲ ਹੋਇਆ ਵਾਂ, ਆ ਲੈ ਫੜ ਪੱਥਰ, ਇਹਦੇ ਵਿੱਚੋਂ ਰੱਬ ਨਿਕਲੇਗਾ, ਉਹਨੇ ਯਕੀਨ ਕੀਤਾ, ਯਕੀਨ ਕਰਕੇ ਉਹਦੀ ਪੂਜਾ ਕੀਤੀ ਤੇ ਧੰਨੇ ਭਗਤ ਦੀ ਮਸਾਇਲ ਬਣੀ ਕਿ ਨਹੀਂ ਬਣੀ?
ਹੂੰ। ਹੂੰ। ਹੂੰ।
ਲੱਗੀ ਸਮਝ? ਇਹ ਬੱਤੀ ਘੜੀਆਂ ਆਪਣੇ।
ਅੱਛਾ, ਉਹਨੂੰ ਵੀ ਕਿਸੇ ਨੇ ਦਿੱਤਾ ਸੀ ਏਦਾਂ?
ਹਾਂ, ਉਹਨੂੰ ਕਿਸੇ ਲਾਲੇ ਨੇ ਦਿੱਤਾ ਸੀ।
ਹਾਂ।
ਆਹ ਜਿਹੜੀਆਂ ਬੱਤੀ ਘੜੀਆਂ ਨਾ ਆਪਣੇ ਮੂੰਹ ਦੇ ਵਿੱਚ ਬੱਤੀ ਦੰਦ, ਬੱਤੀ ਘੜੀਆਂ ਆਂਦੇ ਨੇ ਇਹਨੂੰ, ਇਹਦੇ ਵਿੱਚੋਂ ਕਈ ਵਾਰੀ ਗੱਲ ਸੱਚੀ ਨਿਕਲ ਜਾਂਦੀ ਗੋਪੇ।
ਹਾਂ। ਹੂੰ।
ਲੱਗੀ ਸਮਝ? ਕੋਈ ਬੰਦਾ ਸੁਹਾਗਾ ਨਹੀਂ ਹੁੰਦਾ ਆ ਆਪਣੇ ਖੇਤੀਬਾੜੀ ਕਰਨ ਵਾਲਾ, ਚੁੱਕ ਕੇ ਐਂ ਕਰਕੇ ਖਲੋਤਾ ਰਿਹਾ, ਸਿਉਨੇ ਦਾ ਹੋ ਜਾ, ਸਿਉਨੇ ਦਾ ਹੋ ਜਾ, ਸਿਉਨੇ ਸਾਰੀ ਦਿਹਾੜੀ ਖੜਾ ਰਿਹਾ, ਅੱਕਿਆ ਰਿਹਾ।
ਹੂੰ।
ਅੱਕ ਕੇ ਜਦੋਂ ਅੱਕ ਗਿਆ, ਅੱਕ ਕੇ ਥੱਲੇ ਆਂਦਾ ਸਿਉਨੇ ਦਾ ਨਹੀਂ ਹੁੰਦਾ ਤੇ ਲੋਹੇ ਦਾ ਹੀ ਹੋ ਜਾ, ਤੇ ਉਹ ਲੋਹੇ ਦਾ ਹੋ ਗਿਆ।
ਹੂੰ।
ਗੱਲ ਉਹ ਹੁੰਦੀ ਏ, ਬੰਦੇ ਦੇ ਅੰਦਰ ਰੱਬ ਵਸਦਾ ਹੈ।
ਵੀ ਇੱਕ ਵਾਰੀ ਹੋਰ ਕਰ ਲੈਣਾ।
ਬੱਤੀ ਘੜੀਆਂ ਦੇ ਵਿੱਚ ਇੱਕ ਘੜੀ ਸੱਚ ਹੋਣੀ ਹੁੰਦੀ ਏ।
ਹੂੰ।
ਇਸੇ ਕਰਕੇ ਆਨੇ ਆ, ਸੱਚੇ ਮਨੋਂ ਸੱਚੇ ਦਿਲੋਂ ਕਿਸੇ ਵੀ ਚੀਜ਼ ਨੂੰ ਧਿਆ ਲਓ, ਤੁਹਾਨੂੰ ਮਹਾਰਾਜ ਮਿਲਣਾ ਹੀ ਮਿਲਣਾ। ਗੱਲ ਹੁੰਦੀ ਗੋਪਿਆ ਯਕੀਨ ਦੀ। ਜਿਹੜੇ ਬੰਦੇ ਨੂੰ ਯਕੀਨ ਨਹੀਂ, ਉਹ ਬੰਦੇ ਨੂੰ ਕੁਝ ਵੀ ਨਹੀਂ ਹੈਗਾ।
ਹੂੰ।
ਹੁਣ ਤੂੰ ਸਕੂਲ ਜਾਂਦਾ ਬੈਗ ਪਾ ਕੇ, ਤੈਨੂੰ ਸਕੂਲ ਤੇ ਯਕੀਨ ਹੈ ਮੈਂ ਪੜ੍ਹ ਲੈ ਕੁਝ ਬਣਾਂਗਾ ਤਾਂ ਹੀ ਤੂੰ ਪੜ੍ਹੇਗਾ। ਜੇ ਤੈਨੂੰ ਇਹ ਚੀਜ਼ ਤੇ ਯਕੀਨ ਹੀ ਨਾ ਹੋਏਗਾ ਤੇ ਕੀ ਪੜ੍ਹਾਈ ਕਰੇਗਾ ਤੂੰ?
ਸਹੀ ਗੱਲ ਹੈ ਵੀਰੇ।
ਸਮਝ ਲੱਗੀ ਕਿ ਨਹੀਂ?
ਹੂੰ।
ਆਪਾਂ ਘਰਦਿਆਂ ਤੇ ਕਿੰਨਾ ਯਕੀਨ ਕਰਨੇ ਆ ਵੀ ਕੱਲ੍ਹ ਨੂੰ ਕੋਈ ਮਾੜਾ ਟਾਈਮ ਆ ਕੇ ਘਰਦੇ ਆਪਣੇ ਨਾਲ ਖਲੋਣਗੇ।
ਹੂੰ।
ਜੇ ਆਪਾਂ ਨੂੰ ਯਕੀਨ ਹੀ ਨਾ ਹੋਵੇ ਤੇ ਕੀ ਆਪਣੇ ਘਰਦਿਆਂ ਯਕੀਨ ਕਰਾਂਗੇ?
ਸਹੀ ਗੱਲ ਹੈ ਜੀ।
ਗੱਲਾਂ ਆ ਹੁੰਦੀਆਂ ਨੇ, ਗੱਲ ਪੱਥਰ ਦੀ ਨਹੀਂ, ਪੱਥਰ ਦੀ ਸੇਵਾ ਕਰੀ ਜਾ, ਆਪਣਾ ਯਕੀਨ ਬਣ ਜਾਂਦਾ, ਆਪਣੇ ਕੰਮ ਉਂਝ ਹੀ ਬਣਨ ਲੱਗ ਜਾਂਦੇ। ਜਿਵੇਂ ਲੋਕ ਬਾਬਿਆਂ ਬੂਬਿਆਂ ਜਾਂਦੇ ਨੇ, ਬਾਬਿਆਂ ਦੇ ਵੀ ਤੇ ਆਹੀ ਕੰਮ ਹੈ।
ਹੂੰ।
ਗੱਲ ਯਕੀਨ ਦੀ ਸਾਰੀ। ਹਾਂ, ਮੈਂ ਹਰ ਇੱਕ ਬੰਦੇ ਨੂੰ ਇਹ ਚੀਜ਼ ਸਮਝਾਉਣਾ ਵਾ, ਯਕੀਨ ਦੀ ਗੱਲ ਏ, ਇਹਨੂੰ ਯਕੀਨ ਨੂੰ ਚੰਗੇ ਪਾਸੇ ਲਾ ਲਓ, ਇਹ ਯਕੀਨ ਨੂੰ ਮਾੜੇ ਪਾਸੇ ਲਾ ਲਓ।
ਵੀ ਬੰਦਾ ਆਪਣਾ ਮਾਈਂਡ ਸੈੱਟ ਕਰ ਲੈਂਦਾ ਇੱਕਦਮ ਤੇ।
ਹਾਂ, ਗੱਲ ਬੰਦੇ ਤੋਂ ਉੱਤੇ ਕੋਈ ਰੱਬ ਨਹੀਂ ਹੈਗਾ, ਇਹ ਗੱਲ ਮੈਂ ਪਰਖੀ ਹੋਈ ਏ।